哎，你 ¡Vamos! ਕ੍ਰਿਤੰ ਬਰਉਤੀ ਸਿਵਕੰ ਗੁਰਨਾੰ ਤੁਲੈ ਤੇ ਆਇ ਫਿਰੰਦਰ ਗੁਰਦੇ ਅਮਦਾਸ ਰਾਮਦਾਸ ਹੋ ਸਹਾਈ ਆਜਨ ਵਰ ਗੋਬਿੰਦ ਨਾਓ ਸਿਵਰੋ ਸ੍ਰੀ ਹਰਿ ਨਾਮ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਟਿੱਠੇ ਸਭ ਦੁਖ ਜਾਇ ਹ੍ਰਦੇਗ ਮਹਾਦਰ ਸਿਮਰੀਐ ਗਰਨਾਉ ਨ ਦਿਹਾਵੈ ਤਾਏ ਸਭ ਤਾਈ ਹੋਰਾਂ ਦੀ ਸਹਾਈ Não é ਦਾ ਬਾਬਾ ਨਿਹਾਲ ਸਿੰਘ ਜੀ ਸਾਹਿਬਾ ਬਾਬਾ ਜੋਰਾਵਰ ਸਿੰਘ ਜੀ ਬਾਬਾ ਬਨਨਾਟਾਰੀ ਬਾਬਾ ਅਦੇ ਸਿੰਘ ਜੂ ਕੇ ਜਤੇ ਸਿੰਘ ਜੀ ਪੰਜ ਪਿਆਲੇ ਪੰਜ ਵੀਰ ਪੰਜ ਮੁਕਤੇ 40 ਮੁਕਤੇ ਹਠੀ ਤੱਪੀ ਜਪੀ ਜੋਰੇ 96 ਅੰਗਰੋੜ ਸਿੰਘ ਸਿੰਘ ਫੌਜਾਂ ਪੰਜ ਦੁੱਤਾਂ ਸਵਰਗ ਦੇ ਦਵਾਰਿਆਂ ਨਿਸ਼ਾਨਾ ਮੁਕਿਆ ਇਹ ਮਾਰਤਲ ਜੀ ਸਿਤਾ ਬਿਹਾ ਕੁਸੀ ਦਾ ਗੁਰਾਂ ਪੰਜਾਬ ਦਾ ਆਤਰ ਮੀੜਾ ਪ੍ਰਾਤਨ ਗ੍ਰੰਥਾ ਪ੍ਰਾਤਨ ਸ਼ਸਤਰਾਂ ਜੋ ਦੇ ਨਿਸ਼ਾਨਾਂ ਤੋਂ ਸਿਆਣਗਾਰੀਆਂ ਸੰਤਾਨ ਹੱਤਾ ਬਾਪ ਰਚਾਗੀਤ ਬਾਇਗਾ ਧਿਆਨ ਨਾਲ ਬੋਲੋ ਜੀ ਵੀ ਗੁਰੂ ਜੀ ਜੀ ਦਾ ਅਜੰਤਰਿਆਮੀ ਸੱਚੇ ਬਾਦਸ਼ਾਹ ਜੀ ਉਹਹਰਾਜ ਨਿਮਾਣਿਓ ਕੇ ਮਾਨ ਬਿਤਾਣਿਓ ਕੇ ਤਾਨ YouTube YT ਸਾਹਿਬ ਜੀ ਮਹਾਰਾਜ ਗੁਰੂਆਂ ਕੀ ਦਰਵਾਜ਼ੀਓ ਗੁਰ ਸਰਬ ਲੋਕੀ ਦਰਵਾਜ਼ੀ ਗੁਰ ਤੇ ਸੰਗੀ ਦਰਵਾਜ਼ੀ ਤਨ ਤਨ ਛੇਰੇ ਪਾਸ਼ਾ ਨਮਰ ਸਾਹਿਬੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਪੰਦੀ ਛੁਰਦਾਤੇ ਆਪ ਜੀ ਕੀ ਜਨ ਤੋਂ ਪ੍ਰਾਪਤ ਧਰਤੀ ਗੁਰੂ ਦਾ ਰਾਤਾ ਸਾਛਾ ਜੀ ਵਿਖੇ ਆਠ ਕੀ ਦੇਤਰ ਪਰ ਹੋਰ ਸਾਹਿਬਾ ਸੱਚਖੰਡਾ ਜਿਬਰ ਗਿਆਨੀ ਮਾਬਾ ਸ਼ਹੀਦੀ ਬਾਬਾ ਬੋਤਾਰੀ ਬਾਬਾ ਤਾਰਾ ਜੀ ਬਾਬਾ ਕੋਰੀ ਬਾਬਾ ਕਹਾ ਜੀ ਬਾਬਾ ਮਸਰਾ ਮਤਾ ਪਾਗੋਰ ਬਤਾ ਸਹੁਰੇ ਆ ਜੀ ਬਤਾ ਸ਼ੀ ਚੰਗੀ ਮਹਾਰਾਜ ਜੀ ਦੁੱਤਪੰਜੀ ਜੀ ਸਰਪਲਵਾਰ ਉਤਾਰ ਦੀ ਸ਼ਰਮਣੀ ਸ਼ਹੀਦ ਬਾਬਾ ਅਮੀਰ ਸਿੰਘ ਜੀ ਜੈਹਿੰਦ ਪਾਈਦਾਰ ਉਸਚਾਰ ਜੀ ਬਨਗਿਆਨੀ ਬਾਬਾ ਕੁਟਾਰੀ ਮਹਾਰਾਜ ਬਾਸ਼ਾ ਜੀਓ ਪੰਜ ਸ਼ੇਰ ਬਾਸ਼ਾ ਜੀ ਮਹਾਰਾਜ ਆਪ ਜੀ ਕੇ ਸਥਾਨਾ ਪਰ ਆਪ ਜੀ ਕੇ ਸਾਡੇ ਨਵਾਜੀ ਖਾਲਸਾ ਪੰਥ ਪੰਜਨ ਖੋਦਾਂ ਵੱਲੋਂ ਪਾਸ਼ਾ ਜੀਓ ਆਪ ਜੀ ਕੇ ਬੰਦੀ ਛੋੜ ਦਿਸ ਦੇ ਦਿਹਾੜੇ ਨੂੰ ਵਿਖੇ ਰੱਖ ਦਿਆ ਹੋਇਆ ਸ੍ਰੀ ਦਰਜੀ ਸਾਹਿਬ ਗੁਰੂ ਸ੍ਰੀ ਚਾਹ ਪਈ ਸਾਹਿਬ ਸ੍ਰੀ ਅਨੰਦ ਸਾਹਿਬ ਜੀ ਕੀ ਪਾਠ ਉਪਰੰਤ ਆਰਤੀ ਆਰਦੇ ਕੇ ਜਾਪ ਹੋਏਗੀ ਮਹਾਰਾਜ ਪਾਸ਼ਾ ਜੀਓ ਸਭ ਚੰਗਾ ਕਰਕੇ ਆਪ ਜੀ ਕੀ ਹਜੂਰਦਾਰੀ ਲਈ ਭੇਟਾ ਸੇਵਾ ਹੋਈ ਜੀ ਮਹਾਰਾਜ ਕਿਰਪਾ ਹੋਈ ਆਪ ਜੀ ਦੀ ਰਾਮ ਸਤਕਾ ਜੀਓ ਮਹਾਰਾਜ ਆਪ ਜੀ ਦੇ ਜਿਹੜਿਆਂ ਨੂੰ ਵਖ ਰੱਖਦਿਆਂ ਖਾਣੇ ਨੇ ਪਾਸ਼ਾ ਜੀਓ ਆਪ ਜੀ ਕੇ ਵਾਸਤੇ ਆਪ ਜੀ ਕੇ ਹਜੂਰ ਜਿਹੜਾ ਸੱਚੀ ਹਾਜ਼ਰ ਹਨ ਪਾਸ਼ਾ ਜੀ ਆਪ ਜੀ ਜੀਆਂ ਦੇਗਾ ਸਜਾਉਂਦਿਆਂ ਤੋਂ ਕਈ ਪ੍ਰਕਾਰ ਦੇ ਪੁੱਤਾਂ ਚੁਕਾ ਹੋ ਜਾਂਦੀਆਂ ਆਪ ਦੀ ਅਣਜਾਣ ਬੱਚੇ ਸਮਝ ਕਰ ਮਾਫ਼ ਕਰਨਾ ਅਗਾਹ ਤੋਂ ਸਵੱਤਵਛੀ ਕਿਰਪਾ ਕਰੇ ਜੀ ਲਾਹੇ ਦੀ ਸੋਚਣੇ ਕਿਹੜੇ ਤਰ੍ਹਾਂ ਦੇ ਬੋਧਨ ਹੋਵੀਏ ਦੇ ਅਨੁਭਵ ਦਾ ਪੂਰੇ ਪ੍ਰਵਾਣਾ ਕਰੋ ਬੇਨ ਪ੍ਰਿਆਰਾ ਛਾ ਕੇ ਬਹ ਪਰਛਾਉ ਪਰ ਤੰਦਰੁਮਨ ਹੰਕਾਰ ਆਰ ਅਰ ਦਾ ਚੂ ਨਿਤ ਚੁਕਰੀ ਆ ਕੇ ਬਚਾ ਲੇ ਕੇ ਰੱਖਿਆ ਕਰਣੀ ਛੁਰ ਜਬਾਣੀ ਪਾਉਣ ਸਾਨ ਬਨਣੇ ਤੇ ਕਟ ਕਰਨ ਦੇ ਬਾਲਖ ਨੇ ਮੇਰੇ ਆਦਾ ਪਛੁਨੀਆਂ ਰਿਆਦਾ ਸਹਿਤਾ ਸਵਾਗ ਬਖਸ਼ੀਆਂ ਆਪੀ ਤੇ ਪਿਆਰ ਕੇ ਤਪ ਇਲਵਾਕੀਆਂ ਦਾਤਾ ਬਖਸ਼ੀਆਂ ਕਿਰਤਾ ਕਰੀ ਅਰ ਅਰ ਫਤੇ ਕਰਣੀ ਅਨੁਸਖ ਸਹਾਇਣਾ ਸਮਤਰ ਕਾਰਜ ਆਸਕਰਨੇ ਕਿਰਪਾ ਕਰੀ ਕਿਰਿ ਮਹਾਰਾਜੋ हर वक्त पाशाह गुरबाणियों के जाप करते रहिए जी महाराज आप जी ने शास नाम की राग बख्शनी अर्थ शास्त्र जहां बख्शनी जी महाराज कृपा करनी पाशाह ਮਹਾਂਕਸ਼ਨਾ ਪਰਵੇਸ਼ ਪਰ ਆਸਾ ਜਨਾ ਚੜਦੀ ਕਲਾ ਤੋਂ ਦਰਸ਼ਟੀਆਂ ਖੁਸ਼ੀਆਂ ਖੇੜੇ ਆਨੰਦ ਲੈ ਰੀਆਂ ਝੜੀਆਂ ਲੰਮੀ ਬਰਾਉ ਰੋਸ਼ਨੀ ਦਿਓ ਮਾਰਾ ਹੈ ਰਵਾਣਾ ਕੀ ਚੜਦੀ ਕਲਾ ਕਰਣੀ ਜੈ ਜੈਕਾਰ ਕਰਣੀ ਬਾੜ ਪੀਜਿਆ ਹਰਿਆਕਰੋਣ ਕਰਨਾ ਨਗਰ ਖੇੜੇ ਵਾਦੇ ਰੱਖਣੇ ਮਹਾਰਾਜ ਜੱਟੂ ਉਸੇ ਕੋਰ ਕਾਣੀ ਸਭਰਦਾ ਦੇ ਨਾਮ ਉੱਚੇ ਕਰਨੇ ਜਲਾਪਰ ਦਾ ਚੜਦੀ ਕਲਾ ਕਰੋ ਜਰੇ ਵਾਦੇ ਫਸਾਰੇ ਕਰਨੇ ਬਾਦਸ਼ਾਹ ਜੀਓ ਦਰਾ ਪੰਚਾ ਕੋ ਚੱਕਰਵਰਤੀ ਬਾਦਸ਼ਾਹ ਜੀਓ ਚੜਦੀ ਕਲਾ ਤੋਂ ਦਰਸ਼ਟੀਆਂ ਖੁਸ਼ੀਆਂ ਖੇੜੇ ਯੋ ਮਹਾਰਾਜ ਕਿਰਪਾ ਕਰਣੀ ਨਵੀਆਂ ਬਾਤਾਂ ਅਨੁਸਾਰੀਆਂ ਮੇਰ ਭੜਿਆ ਹੱਥ ਰੱਖਣਾ ਸਭ ਤੋਂ ਕਰ ਕਾਰਜ ਨਾਸ ਕਰਨੇ ਗੁਰੂ ਘਰ ਕੇ ਲੰਗਰਾਂ ਕੀ ਲੋ ਲੰਗਰਾਂ ਕੀ ਪਾਸ਼ਾ ਜੀਓ ਮਰਿਆਦਾ ਕਾਇਮ ਕਰਨੀ ਪਾਸ਼ਾ ਜੀਓ ਗੁਰੂ ਘਰ ਕੀ ਮਰਿਆਦਾ ਕਾਇਮ ਕਰਨੀ ਦਲਾ ਪੰਥਾਂ ਦੀ ਮਰਿਆਦਾ ਕਾਇਮ ਕਰਨੀ ਯੋ ਮਹਾਰਾਜ ਗੁਰੂ ਘਰ ਕੇ ਨੇਕਾ ਦੁਸ਼ਟਾਂ ਦਾ ਜਲੋਬੀਆ ਕੋਈਆਂ ਕੋਰੀਆਂ ਜੁਗਲ ਘੋੜਾਂ ਵਾਲੀਆਂ ਸੁਣਨ ਰਕਾਉਟਾਂ ਕੇ ਨਾਸ ਕਰਨੇ ਸੱਚੇ ਪ੍ਰਤਾਪ ਕਰਨੀ ਯੋ ਮਹਾਰਾਜ ਪਾਸ਼ਾ ਜੀ ਬਾਦ ਦੀ ਜਾਣੀ ਜਾਣ ਕੇ ਸਰਵਤਰ ਪਾਸ਼ਾ ਜੀ ਨੂੰ ਜਾਣ ਕਰਕੇ ਅਰਦਾਸਾਂ ਵੇੰਦੀਆਂ ਜਾਣ ਕਰਕੇ ਜਿਉ ਮਹਾਰਾਜ ਮਿਹਰ ਭਰਿਆ ਹੱਥ ਰੱਖ ਕਰਕੇ ਦਿਲਾਂ ਦੀਆਂ ਜਾਣ ਕਰਕੇ ਸੋ ਸੰਪੂਰਣ ਕਰਨੀਆਂ ਕਿਰਪਾ ਕਰਨੀ ਜੇਸ ਮਨੋ ਕਾ ਆਰਨਾ ਕਰਕੇ ਪਾਸ਼ਾ ਜੀ ਆਪ ਜੀ ਦੇ ਹਜ਼ੂਰ ਘਟਾਵਾਂ ਹਾਇ ਰੂਈਆਂ ਸੋ ਬਣਾ ਪਾਵੜਾ ਨੂੰ ਭਾਗ ਲਾਉਣੇ ਕਿਰਪਾ ਕਰਨੀ ਚੜ੍ਹਦੀ ਕਲਾ ਬੁਖਸ਼ਣੀ ਜਿਉ ਮਹਾਰਾਜ ਕਿਰਪਾ ਕਰੋ ਜੀ ਜੋ ਜੀ ਆਵਾਜ਼ ਉਹ ਰਾਜੀ ਤੁਸੀਂ ਜਾਵੇ ਉਹ ਬੰਕੀਆਂ ਬਰਾਦਰ ਸੁਪਰ ਪਾਵੇ ਜਿਹੜੇ ਸੁੱਚੇ ਸੁੱਚੇ ਪਰ ਇਸ ਤਰੀਕੇ ਨਾਲ ਆਸ਼ੀਰਵਾਦ ਵੀ ਕੀ ਕਿ ਇਵਰ ਤੇ ਨਾਂ ਦੇ ਰਣਾ ਨਾਂ